ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਅਨਮੋਲਕ ਭਾਜੀ ਗੱਲ ਕਰ ਰਹੇ ਜੇ?
ਹਾਂਜੀ, ਹਾਂਜੀ ਵੀਰ ਜੀ।
ਅਨਮੋਲਕ ਭਾਜੀ, ਇੱਕ ਕੱਲ੍ਹ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਸੀਂ ਇੱਕ ਚੋਰ ਕਾਬੂ ਕੀਤਾ ਸੀ ਕੱਲ੍ਹ ਵਿਸ਼ਾਲ ਮੈਗਾ ਮਾਰਟ ਦੇ ਕੋਲ।
ਹਾਂਜੀ ਵੀਰ ਜੀ, ਹਾਂਜੀ।
ਤੇ ਸਰ, ਕਿੱਦਾਂ ਉਹ ਪਤਾ ਲੱਗਾ ਸੀ ਚੋਰ ਦਾ ਸਰ ਤੁਹਾਨੂੰ ਕੱਲ੍ਹ?
ਉਹ ਵੀਰ ਜੀ, ਸਾਡੀ ਵਿਸ਼ਾਲ ਮੈਗਾ ਮਾਰਟ ਦੇ ਸਾਹਮਣੇ ਡਿਊਟੀ ਸੀ।
ਜੀ।
ਉਹ ਨਾ ਸਾਡੇ ਦੇ ਇੱਕ ਆਦਮੀ ਆਇਆ, ਆਂਹਦਾ ਭਾਜੀ ਦੋ ਚੋਰ ਆ, ਇੱਕ ਉਹ ਖਲੋਤਾ, ਇਹਨਾਂ ਨੇ ਮੋਟਰਸਾਈਕਲ ਚੋਰੀ ਕਰਨਾ ਜੇ।
ਜੀ ਸਰ।
ਤੇ ਅਸੀਂ ਰੱਖਿਆ ਉਹਦੇ ਵੱਲ ਖਿਆਲ।
ਜੀ ਸਰ।
ਉਹ ਜਦੋਂ ਮੋਟਰਸਾਈਕਲ ਤੇ ਡਿਆ ਪਿਆ ਚਾਬੀ ਲਾ ਕੇ ਉਹਦੇ ਆਪਣੇ ਉਹ ਹਿਲਾਉਣ, ਤੋੜ ਲੱਗਾ।
ਜੀ, ਜੀ। ਜੀ।
ਉਹ ਮੇਰੇ ਨਾਲ ਜਵਾਨ ਲੱਗਾ ਕੁਲਦੀਪ ਜੀ, ਹੋਮਗਾਰਡ ਦਾ ਜਵਾਨ।
ਜੀ, ਜੀ।
ਉਹਨੇ ਇਹਨੂੰ ਨਾ ਜਾ ਕੇ ਇਹਨੂੰ ਬਾਹੋਂ ਫੜਿਆ, ਮਗਰੇ ਮੈਂ ਜਾਣ ਡਿਆ।
ਜੀ ਸਰ।
ਇਹ ਬਾਂਹ ਫੜਦੇ ਸਾਰ ਉਹਦੇ ਨਾਲ ਘੁਲ ਪਿਆ ਆ।
ਜੀ।
ਕੁਲਦੀਪ ਦੇ ਨਾਲ। ਉਹ ਮਗਰੋਂ ਮੈਂ ਗਿਆ, ਮੈਂ ਵੀ ਕੁਦਰਤ ਘੁਲ ਪਿਆ, ਸਾਡੇ ਨਾਲ ਘੁਲ ਪਿਆ ਆ।
ਜੀ, ਜੀ।
ਮੇਰੀ ਪੱਗ ਵੀ ਲੱਥ ਗਈ ਕੁੜੀ ਵੀ, ਤੇ ਪਬਲਿਕ ਨੇ ਲਾਗੇ ਕਿਸੇ ਨੇ ਸਾਥ ਨਹੀਂ ਦਿੱਤਾ।
ਜੀ।
ਸਗੋਂ ਮੂਵੀ ਬਣਾਉਂਦੇ ਰਹੇ ਆ।
ਜੀ ਸਰ।
ਬਾਅਦ 'ਚ ਸਾਡੇ ਦੋ ਮੁਲਾਜ਼ਮ ਵੇਖ ਕੇ ਆਏ ਆ, ਉਹ ਕਾਰ 'ਚ ਜਾ ਰਹੇ, ਉਹਨਾਂ ਨੇ ਕਾਰ ਖਿਲਾਰੀ, ਉਹਨਾਂ ਨੇ ਸਾਡੇ ਨਾਲ ਮਦਦ ਕਰਕੇ ਤੇ ਫਿਰ ਅਸੀਂ ਇਹਨੂੰ ਲਿਆ ਕੇ ਟ੍ਰੈਫਿਕ ਦਫ਼ਤਰ ਲਿਆਂਦਾ ਜੀ।
ਜੀ ਸਰ। ਤੇ ਸਰ, ਅੱਗੇ ਵੀ ਕਦੀ ਸ਼ੱਕ ਪਿਆ ਸੀ ਐਸੇ ਚੋਰਾਂ ਤੇ ਕਿ ਕੱਲ੍ਹ ਹੀ ਟੱਕਰੇ ਨੇ ਤੁਹਾਨੂੰ ਇਹ?
ਨਹੀਂ, ਸਾਨੂੰ ਕਿਸੇ ਨੇ ਦੱਸਿਆ ਸੀ, ਆਂਹਦੇ ਭਾਜੀ ਉਹ ਚੋਰ ਜੇ। ਅਸੀਂ ਤੇ ਉਹਦੇ ਉੱਤੇ ਨਿਗਰਾਨੀ ਰੱਖ ਲਈ।
ਜੀ।
ਵੀ ਨਿਗਰਾਨੀ ਰੱਖੋ ਭਲਾ ਕਰਦਾ ਕੀ ਆ। ਜਦੋਂ ਉਹਨੇ ਹਿਲਜੁਲ ਕੀਤੀ ਆ, ਫਿਰ ਇਹਨੂੰ ਫੜ ਲਿਆ ਜੀ।
ਤੇ ਸਰ, ਫਿਰ ਇਹਨਾਂ ਨੂੰ ਕੱਲ੍ਹ ਹਿਰਾਸਤ 'ਚ ਦਿੱਤਾ ਗਿਆ ਵਾਪਸੀ ਤੇ ਕਿੱਥੇ ਛੱਡਿਆ ਗਿਆ ਫਿਰ ਇਹਨਾਂ ਨੂੰ?
ਨਹੀਂ ਜੀ, ਇਹਨਾਂ ਨੂੰ ਟ੍ਰੈਫਿਕ ਦਫ਼ਤਰ ਲਿਆ ਕੇ ਇੰਚਾਰਜ ਟ੍ਰੈਫਿਕ ਨੂੰ ਦੇ ਦਿੱਤਾ, ਉਹਨਾਂ ਨੇ ਅਗਾੜੀ ਚੌਂਕੀ ਦੇ ਦਿੱਤਾ ਜੀ, ਬੱਸ ਸਟੈਂਡ ਚੌਂਕੀ ਜੀ।
ਠੀਕ ਹੈ ਜੀ, ਧੰਨਵਾਦ ਸਰ ਜੀ।
ਤੇ ਨਾਲ ਚਾਬੀਆਂ ਦਾ ਗੁੱਛਾ ਨਿਕਲਿਆ ਜੀ ਇਹਨਾਂ ਕੋਲ ਬਹੁਤ ਜ਼ਿਆਦਾ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ।
ਓਕੇ, ਓਕੇ, ਸਤਿ ਸ਼੍ਰੀ ਅਕਾਲ।
ਸੀ ਤੇ ਇਹਦੀ ਜੇਬ ਚੋਂ ਕਾਫੀ ਚਾਬੀਆਂ ਦਾ ਗੁੱਛਾ ਮਿਲਿਆ। ਧੰਨਵਾਦ ਦੋਸਤੋ, ਰੱਬ ਰਾਖਾ। ਲਓ ਜੀ ਦੋਸਤੋ, ਸ਼ਹਿਰ ਬਟਾਲਾ, ਜਲੰਧਰ ਰੋਡ, ਵਿਸ਼ਾਲ ਮੈਗਾ ਮਾਰਟ, ਮਤਲਬ ਕਿ ਜਿਹੜਾ ਹਸਨੀ ਦਾ ਪੁਲ ਆ, ਉਹਦੇ ਲਾਗੇ ਇੱਕ ਚੋਰ ਫੜਿਆ, ਜਿਹੜਾ ਕਿ ਪੁਲਿਸ ਵਾਲੇ ਨੂੰ ਵੀ ਧੱਕਾ ਦੇ ਕੇ ਤੇ ਭੱਜ ਰਿਹਾ ਸੀ। ਉਹ ਮੋਟਰਸਾਈਕਲ ਖੋਲ੍ਹਦਾ ਚੋਰ ਜਿਹੜਾ ਉਹ ਫੜਿਆ ਗਿਆ ਤੇ ਉਹਦੀ ਜੇਬ ਦੇ ਵਿੱਚੋਂ ਕਾਫੀ ਚਾਬੀਆਂ ਦਾ ਵੱਡਾ ਗੁੱਛਾ ਨਿਕਲਿਆ। ਕਿ ਉਹਦਾ ਮਤਲਬ ਕਿ ਉਹ ਪ੍ਰੋਫੈਸ਼ਨਲ ਬੰਦਾ ਸੀ ਤੇ ਮੁੰਡਿਆਂ ਨੂੰ ਪਤਾ ਲੱਗ ਗਿਆ ਜਿਨ੍ਹਾਂ ਦਾ ਮੋਟਰਸਾਈਕਲ ਸੀ, ਉਹਨਾਂ ਨੇ ਮੌਕੇ ਤੇ ਫੜ ਲਿਆ ਤੇ ਇਹਦੀ ਫਿਰ ਛਿੱਤਰ ਪਰੇਡ ਹੋਈ ਆ। ਇਹ ਚੋਰ ਦੀ ਪਛਾਣ ਕਰੋ, ਕਦੇ ਵੀ ਇਹਨੂੰ ਵੇਖੋ ਤੇ ਚੁਕੰਨੇ ਰਹੋ ਕਿ ਤੁਹਾਡਾ ਵੀ ਨਾ ਕਿਤੇ ਕੋਈ ਮੋਟਰਸਾਈਕਲ ਵਗੈਰਾ ਚੁੱਕ ਕੇ ਲੈ ਜੇ। ਆ ਵੇਖੋ, ਇਹਦੀ ਛਿੱਤਰ ਪਰੇਡ ਹੋ ਰਹੀ ਆ। ਆਹ ਜਿਹੜੇ ਮੁੰਡੇ ਦੋ ਨੇ ਸਿਵਲ 'ਚ, ਬਲੈਕ ਟੀ-ਸ਼ਰਟਾਂ ਵਾਲੇ, ਇਹ ਵੀ ਪੁਲਿਸ ਦੇ ਜਾਪਦੇ ਨੇ ਮੁੰਡੇ। ਇਹਨਾਂ ਨੇ ਫਿਰ ਇਹਨੂੰ ਕਾਬੂ ਕੀਤਾ ਵਾ। ਤੇ ਦੂਜੇ ਜਿਹੜੇ ਵਰਦੀ 'ਚ ਨੇ ਪੁਲਿਸ ਮੁਲਾਜ਼ਮ, ਉਹ ਏਐਸਆਈ ਸਾਹਿਬ, ਉਹ ਏਐਸਆਈ ਸਾਹਿਬ ਨੂੰ ਤੇ ਧੱਕਾ ਮਾਰ ਕੇ ਭੱਜ ਚੱਲਿਆ ਸੀਗਾ ਤੇ ਉਹਨਾਂ ਦਾ ਉਹ ਜਿਹੜੀ ਨੇਮ ਪਲੇਟ ਹੈ ਏਐਸਆਈ ਸਾਹਿਬ ਦੀ, ਉਹ ਵੀ ਜਿਹੜੀ ਲੱਥ ਗਈ ਸੀਗੀ। ਤੇ ਆਹ ਮੁੰਡਿਆਂ ਨੇ ਫਿਰ ਹਿੰਮਤ ਕਰਕੇ, ਆਹ ਸਿਵਲ ਵਾਲੇ ਵੀ ਆ, ਹੋਰ ਵੀ ਮੁੰਡੇ, ਇਹਨਾਂ ਨੇ ਫਿਰ ਇਹਨੂੰ ਫੜਿਆ ਵਾ। ਤੇ ਇਹ ਚੋਰ ਦੀ ਪਛਾਣ ਕਰੋ, ਇਹ ਮੋਟਰਸਾਈਕਲ, ਸਕੂਟਰ, ਸਕੂਟਰੀਆਂ ਵਗੈਰਾ ਇਹ ਚੋਰੀ ਕਰਕੇ ਤੇ ਲੈ ਕੇ ਜਾਂਦਾ ਵਾ। ਆ ਵੇਖੋ, ਹੁਣ ਇੱਕ ਨਿਹੰਗ ਸਿੰਘ ਵੀਰ ਹੈ, ਇਹ ਵੀ ਡਿਆ ਇਹਦੀ ਪਰੇਡ ਕਰਨ। ਤੇ ਚਲੋ ਵਧੀਆ ਹੋ ਗਿਆ, ਮੌਕੇ ਤੇ ਫੜਿਆ ਗਿਆ ਵਾ। ਤੇ ਬੇਨਤੀ ਆ ਕਿ ਆਪੋ ਆਪਣੇ ਵਾਹਨਾਂ ਦਾ, ਆਪੋ ਆਪਣੇ ਮੋਟਰਸਾਈਕਲ, ਸਕੂਟਰ, ਜੋ ਵੀ ਕਾਰਾਂ ਦਾ ਧਿਆਨ ਰੱਖਿਆ ਕਰੋ। ਵਿਸ਼ਾਲ ਮੈਗਾ ਮਾਰਟ ਦੇ ਸਾਹਮਣਿਓਂ ਇਹ ਬੰਦਾ ਚੋਰੀ ਕਰਦਾ ਫੜਿਆ ਗਿਆ ਵਾ, ਜੋ ਕਿ ਮੋਟਰਸਾਈਕਲ ਖੋਲ੍ਹ ਰਿਹਾ ਸੀ ਤੇ ਇਹਦੀ ਜੇਬ ਚੋਂ ਕਾਫੀ ਚਾਬੀਆਂ ਦਾ ਗੁੱਛਾ ਮਿਲਿਆ। ਧੰਨਵਾਦ ਦੋਸਤੋ, ਰੱਬ ਰਾਖਾ।